ਅੱਜ ਸਾਨੂੰ ਪ੍ਰਸ਼ਾਸਨ ਨੂੰ ਲਗਾਤਾਰ ਸ਼ਿਕਾਇਤਾਂ ਆ ਰਹੀਆਂ ਸੀ ਕਿ ਸਕੂਲ ਬੱਸਾਂ ਵੱਲੋਂ ਨਿਯਮਾਂ ਦੀ ਪਾਲਣਾ ਨਹੀਂ ਕੀਤੀ ਜਾ ਰਹੀ, ਜਿਸ ਦੇ ਤਹਿਤ ਮਾਨਯੋਗ ਡੀਸੀ ਸਾਹਿਬ ਲੁਧਿਆਣਾ ਅਤੇ ਐਸਡੀਐਮ ਪਾਇਲ ਦੇ ਨਿਰਦੇਸ਼ਾਂ ਤਹਿਤ ਟ੍ਰੈਫਿਕ ਪੁਲਿਸ ਨੂੰ ਨਾਲ ਲੈ ਕੇ ਹਰੈਚਾ ਚੌਂਕ ਅਤੇ ਬੇਅੰਤ ਸਿੰਘ ਚੌਂਕ ਵਿੱਚ ਬੱਸਾਂ ਦੀ ਚੈਕਿੰਗ ਕੀਤੀ ਗਈ ਅਤੇ ਪੰਜ ਸੱਤ ਬੱਸਾਂ ਨੂੰ ਚਲਾਨ ਵੀ ਕੀਤਾ ਗਿਆ ਤੇ ਕਈਆਂ ਨੂੰ ਨਿਯਮਾਂ ਦਾ ਪਾਠ ਵੀ ਪੜ੍ਹਾਇਆ ਗਿਆ ਤੇ ਅੱਗੇ ਤੋਂ ਵੀ ਇਹ ਪ੍ਰਕਿਰਿਆ ਚਾਲੂ ਰਹੇਗੀ ਤੇ ਬਾਅਦ ਲਗਾਤਾਰ ਚੈਕਿੰਗ ਚੱਲਦੀ ਰਹੇਗੀ ਇਹਦੀ। ਘੱਟੋ ਘੱਟ 30-40 ਬੱਸਾਂ ਦੀ ਚੈਕਿੰਗ ਕੀਤੀ ਗਈ ਤੇ 7-8 ਬੱਸਾਂ ਦਾ ਚਲਾਨ ਵੀ ਕੱਟਿਆ ਗਿਆ। ਜਿੱਦਾਂ ਕਈਆਂ ਦੇ ਓਵਰਲੋਡਡ ਸੀਗੀਆਂ ਜੀ, ਕਈਆਂ 'ਚ ਕਾਗਜ਼ ਪੱਤਰ ਪੂਰੇ ਨਹੀਂ ਸੀਗੇ ਤੇ ਲੇਡੀ ਅਟੈਂਡੈਂਟ ਨਹੀਂ ਇੱਕ ਜਗ੍ਹਾ ਸੀਗੀ ਜੀ। ਉਹਨਾਂ ਨੂੰ ਕਿਹਾ ਕਿ ਇਹਨਾਂ ਨੂੰ ਉਤਾਰੇ, ਫਿਲਮ ਨੂੰ ਉਤਾਰਿਆ ਜਾਵੇ ਅਤੇ ਉਹਦਾ ਚਲਾਨ ਵੀ ਕੱਟਿਆ ਗਿਆ ਜੀ ਬੱਸ ਦਾ। ਉਹਨੇ ਇਹ ਕਿਹਾ ਕਿ ਜੋ ਨਿਯਮ ਬਣਾਏ ਗਏ ਸਰਕਾਰ ਵੱਲੋਂ, ਉਹਦੀ ਸਖਤੀ ਨਾਲ ਪਾਲਣਾ ਕੀਤੀ ਜਾਵੇ ਤਾਂ ਜੋ ਬੱਚਿਆਂ ਦੀ ਕੋਈ ਸੱਟ ਨਾ ਲੱਗੇ ਤੇ ਬੱਚਿਆਂ ਦੀ ਵੀ ਸਹੀ ਉਹਨਾਂ ਨੂੰ ਕੋਈ ਆਰਾਮਦਾਇਕ ਸਫ਼ਰ ਹੋ ਸਕੇ ਬੱਚਿਆਂ ਦਾ। ਅੱਜ ਸਾਨੂੰ ਪ੍ਰਸ਼ਾਸਨ ਨੂੰ ਲਗਾਤਾਰ ਸ਼ਿਕਾਇਤਾਂ ਆ ਰਹੀਆਂ ਸੀ ਕਿ ਸਕੂਲ ਬੱਸਾਂ ਵੱਲੋਂ ਨਿਯਮਾਂ ਦੀ ਪਾਲਣਾ ਨਹੀਂ ਕੀਤੀ ਜਾ ਰਹੀ, ਜਿਸ ਦੇ ਤਹਿਤ ਮਾਨਯੋਗ ਡੀਸੀ ਸਾਹਿਬ ਲੁਧਿਆਣਾ ਅਤੇ ਐਸਡੀਐਮ ਪਾਇਲ ਦੇ ਨਿਰਦੇਸ਼ਾਂ ਤਹਿਤ ਟ੍ਰੈਫਿਕ ਪੁਲਿਸ ਨੂੰ ਨਾਲ ਲੈ ਕੇ ਹਰੈਚਾ ਚੌਂਕ ਅਤੇ ਬੇਅੰਤ ਸਿੰਘ ਚੌਂਕ ਵਿੱਚ ਬੱਸਾਂ ਦੀ ਚੈਕਿੰਗ ਕੀਤੀ ਗਈ ਅਤੇ ਪੰਜ ਸੱਤ ਬੱਸਾਂ ਨੂੰ ਚਲਾਨ ਵੀ ਕੀਤਾ ਗਿਆ ਤੇ ਕਈਆਂ ਨੂੰ ਨਿਯਮਾਂ ਦਾ ਪਾਠ ਵੀ ਪੜ੍ਹਾਇਆ ਗਿਆ ਤੇ ਅੱਗੇ ਤੋਂ ਵੀ ਇਹ ਪ੍ਰਕਿਰਿਆ ਚਾਲੂ ਰਹੇਗੀ ਤੇ ਬਾਅਦ ਲਗਾਤਾਰ ਚੈਕਿੰਗ ਚੱਲਦੀ ਰਹੇਗੀ ਇਹਦੀ। ਘੱਟੋ ਘੱਟ 30-40 ਬੱਸਾਂ ਦੀ ਚੈਕਿੰਗ ਕੀਤੀ ਗਈ ਤੇ 7-8 ਬੱਸਾਂ ਦਾ ਚਲਾਨ ਵੀ ਕੱਟਿਆ ਗਿਆ। ਜਿੱਦਾਂ ਕਈਆਂ ਦੇ ਓਵਰਲੋਡਡ ਸੀਗੀਆਂ ਜੀ, ਕਈਆਂ 'ਚ ਕਾਗਜ਼ ਪੱਤਰ ਪੂਰੇ ਨਹੀਂ ਸੀਗੇ ਤੇ ਲੇਡੀ ਅਟੈਂਡੈਂਟ ਨਹੀਂ ਇੱਕ ਜਗ੍ਹਾ ਸੀਗੀ ਜੀ। ਉਹਨਾਂ ਨੂੰ ਕਿਹਾ ਕਿ ਇਹਨਾਂ ਨੂੰ ਉਤਾਰੇ, ਫਿਲਮ ਨੂੰ ਉਤਾਰਿਆ ਜਾਵੇ ਅਤੇ ਉਹਦਾ ਚਲਾਨ ਵੀ ਕੱਟਿਆ ਗਿਆ ਜੀ ਬੱਸ ਦਾ। ਉਹਨੇ ਇਹ ਕਿਹਾ ਕਿ ਜੋ ਨਿਯਮ ਬਣਾਏ ਗਏ ਸਰਕਾਰ ਵੱਲੋਂ, ਉਹਦੀ ਸਖਤੀ ਨਾਲ ਪਾਲਣਾ ਕੀਤੀ ਜਾਵੇ ਤਾਂ ਜੋ ਬੱਚਿਆਂ ਦੀ ਕੋਈ ਸੱਟ ਨਾ ਲੱਗੇ ਤੇ ਬੱਚਿਆਂ ਦੀ ਵੀ ਸਹੀ ਉਹਨਾਂ ਨੂੰ ਕੋਈ ਆਰਾਮਦਾਇਕ ਸਫ਼ਰ ਹੋ ਸਕੇ ਬੱਚਿਆਂ ਦਾ। ਅੱਜ ਸਾਨੂੰ ਪ੍ਰਸ਼ਾਸਨ ਨੂੰ ਲਗਾਤਾਰ ਸ਼ਿਕਾਇਤਾਂ ਆ ਰਹੀਆਂ ਸੀ ਕਿ ਸਕੂਲ ਬੱਸਾਂ ਵੱਲੋਂ ਨਿਯਮਾਂ ਦੀ ਪਾਲਣਾ ਨਹੀਂ ਕੀਤੀ ਜਾ ਰਹੀ, ਜਿਸ ਦੇ ਤਹਿਤ ਮਾਨਯੋਗ ਡੀਸੀ ਸਾਹਿਬ ਲੁਧਿਆਣਾ ਅਤੇ ਐਸਡੀਐਮ ਪਾਇਲ ਦੇ ਨਿਰਦੇਸ਼ਾਂ ਤਹਿਤ ਟ੍ਰੈਫਿਕ ਪੁਲਿਸ ਨੂੰ ਨਾਲ ਲੈ ਕੇ ਹਰੈਚਾ ਚੌਂਕ ਅਤੇ ਬੇਅੰਤ ਸਿੰਘ ਚੌਂਕ ਵਿੱਚ ਬੱਸਾਂ ਦੀ ਚੈਕਿੰਗ ਕੀਤੀ ਗਈ ਅਤੇ ਪੰਜ ਸੱਤ ਬੱਸਾਂ ਨੂੰ ਚਲਾਨ ਵੀ ਕੀਤਾ ਗਿਆ ਤੇ ਕਈਆਂ ਨੂੰ ਨਿਯਮਾਂ ਦਾ ਪਾਠ ਵੀ ਪੜ੍ਹਾਇਆ ਗਿਆ ਤੇ ਅੱਗੇ ਤੋਂ ਵੀ ਇਹ ਪ੍ਰਕਿਰਿਆ ਚਾਲੂ ਰਹੇਗੀ ਤੇ ਬਾਅਦ ਲਗਾਤਾਰ ਚੈਕਿੰਗ ਚੱਲਦੀ ਰਹੇਗੀ ਇਹਦੀ। ਘੱਟੋ ਘੱਟ 30-40 ਬੱਸਾਂ ਦੀ ਚੈਕਿੰਗ ਕੀਤੀ ਗਈ ਤੇ 7-8 ਬੱਸਾਂ ਦਾ ਚਲਾਨ ਵੀ ਕੱਟਿਆ ਗਿਆ। ਜਿੱਦਾਂ ਕਈਆਂ ਦੇ ਓਵਰਲੋਡਡ ਸੀਗੀਆਂ ਜੀ, ਕਈਆਂ 'ਚ ਕਾਗਜ਼ ਪੱਤਰ ਪੂਰੇ ਨਹੀਂ ਸੀਗੇ ਤੇ ਲੇਡੀ ਅਟੈਂਡੈਂਟ ਨਹੀਂ ਇੱਕ ਜਗ੍ਹਾ ਸੀਗੀ ਜੀ। ਉਹਨਾਂ ਨੂੰ ਕਿਹਾ ਕਿ ਇਹਨਾਂ ਨੂੰ ਉਤਾਰੇ, ਫਿਲਮ ਨੂੰ ਉਤਾਰਿਆ ਜਾਵੇ ਅਤੇ ਉਹਦਾ ਚਲਾਨ ਵੀ ਕੱਟਿਆ ਗਿਆ ਜੀ ਬੱਸ ਦਾ। ਉਹਨੇ ਇਹ ਕਿਹਾ ਕਿ ਜੋ ਨਿਯਮ ਬਣਾਏ ਗਏ ਸਰਕਾਰ ਵੱਲੋਂ, ਉਹਦੀ ਸਖਤੀ ਨਾਲ ਪਾਲਣਾ ਕੀਤੀ ਜਾਵੇ ਤਾਂ ਜੋ ਬੱਚਿਆਂ ਦੀ ਕੋਈ ਸੱਟ ਨਾ ਲੱਗੇ ਤੇ ਬੱਚਿਆਂ ਦੀ ਵੀ ਸਹੀ ਉਹਨਾਂ ਨੂੰ ਕੋਈ ਆਰਾਮਦਾਇਕ ਸਫ਼ਰ ਹੋ ਸਕੇ ਬੱਚਿਆਂ ਦਾ।